ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਆਏ ਹੋਏ ਹਾਂ ਖੇਤ, ਕਣਕ ਦੇਖਣ ਆਏ ਸੀ ਕਿਹੋ ਜਿਹੀ ਹੋ ਗਈ। ਪੂਰੀ ਘੈਂਟ ਹੋ ਰਹੀ ਹੈ, ਕਣਕ ਦਾ ਮੌਸਮ ਹੈ, ਕਣਕ ਬਸ ਹੁਣ ਵੱਢਣਾ ਹੀ ਹੋ ਰਹੀ ਹੈ ਬਸ। ਆਹ ਦੇਖ ਸਕਦੇ ਹੋ, ਇਹੋ ਜਿਹੀ ਹੁੰਦੀ ਹੈ ਕਣਕ ਜਿਹਦੀ ਆਪਾਂ ਰੋਟੀ ਖਾਂਦੇ ਹਾਂ। ਤੇ ਇੱਧਰ ਦੇਖ ਸਕਦੇ ਹੋ, ਮੋਟਰਸਾਈਕਲ ਤੇ ਆਏ ਸੀ, ਤੁਹਾਨੂੰ ਪਤਾ ਹੀ ਅੱਜ ਮੋਟਰਸਾਈਕਲ ਆਪਣਾ ਘਰੇ ਸੀ। ਕਣਕ ਕੁਛ ਇੱਦਾਂ ਦੀ ਹੈ, ਵਧੀਆ ਪਈ ਹੈ, ਸੋਹਣੀ ਹੈ। ਤੇ ਯਾਰ ਜੀ ਲੱਗਦਾ ਇੱਥੇ ਖੇਤ 'ਚ ਆ ਕੇ। ਪਿੰਡ 'ਚ ਆਪਾਂ ਨੂੰ ਮਤਲਬ ਕਿ ਵਧੀਆ ਜੀ ਤਾਂ ਉੱਥੇ ਵੀ ਲੱਗਦਾ, ਪਰ ਇੱਥੇ ਆ ਕੇ ਵਧੀਆ ਮਾਹੌਲ ਲੱਗਦਾ ਰਹਿੰਦਾ ਹੈਗਾ। ਤੇ ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ ਖੇਤ ਆ ਕੇ। ਤੇ ਇੱਧਰ ਆਪਣੀ ਸਮਾਧ ਆ ਗਈ, ਆਪਣਾ ਆਹ ਸਾਰਾ ਵਾਹਣ ਆ ਗਿਆ ਇੱਧਰ ਹੀ, ਉੱਥੋਂ ਇਹ ਆਪਣਾ ਸਾਰਾ ਵਾਹਣ ਹੈ। ਤੇ ਕਣਕ ਕੁਛ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗ ਰਿਹਾ ਆਪਾਂ ਨੂੰ ਆ ਕੇ ਇੱਥੇ। ਪੰਜਾਬ ਦੇ ਮਾਹੌਲ ਦੇਖ ਸਕਦੇ ਹੋ। ਜੇਕਰ ਕੋਈ ਵੀਰ ਭਾਈ ਬਾਹਰ ਬੈਠਾ ਹੈਗਾ, ਵਿਦੇਸ਼ 'ਚ ਬੈਠਾ ਹੈਗਾ, ਜਾਂ ਕੋਈ ਪੰਜਾਬ 'ਚ ਨਹੀਂ ਦੇਖਿਆ ਕਦੇ, ਤਾਂ ਤੁਸੀਂ ਦੇਖ ਸਕਦੇ ਹੋ ਮਿੱਤਰੋ। ਜੇਕਰ ਆਪਣੇ ਬਲੌਗ ਵਧੀਆ ਲੱਗਦਾ ਹੁੰਦਾ ਤੇ ਲਾਈਕ ਸਬਸਕ੍ਰਾਈਬ ਕਰਦਿਆ ਕਰੋ, ਲਾਈਕ ਕਰਦਿਆ ਕਰੋ ਤੇ ਬੈਲ ਦੀ ਘੰਟੀ ਨੂੰ ਦਬਾ ਦਿਆ ਕਰੋ। ਮਹਾਂ ਯਾਰ ਮੈਂ ਘਰੇ ਵਿਹਲਾ ਸੀਗਾ, ਮਹਾਂ ਅੱਜ ਖੇਤ ਜਾਏ ਉਹਨੇ, ਵਿਹਲੇ ਬੈਠੇ ਸੀ, ਜੋਤ ਲਾ ਕੇ ਆਏ ਸੀ ਗੁਰੂ ਘਰ ਮੈਂ ਤੇ ਮਾਤਾ ਗਈ ਸੀ ਨਾਲ ਮੇਰੇ। ਮੱਛਰ ਬਾਹਲਾ ਜ਼ਿਆਦਾ ਹੋ ਗਿਆ, ਜਦੋਂ ਮੈਂ ਆ ਰਿਹਾ ਸੀ ਨਾ, ਮੱਛਰ ਮੱਛਰ ਹੀ ਪੈ ਗਿਆ। ਐਂ ਆ ਗਿਆ, ਮੈਂ ਅੱਖਾਂ ਕਰਕੇ ਲੈ ਕੇ ਆਇਆ ਸੀ। ਕਣਕ ਵੀ ਪੂਰੀ ਸੋਹਣੀ ਹੋ ਰਹੀ ਹੈ, ਆਹ ਦੇਖ ਸਕਦੇ। ਬਸ ਕੁਛ ਕੁ ਦੇਰ ਨੂੰ ਇਹਨੂੰ ਵੱਢ ਦੇਣਗੇ। ਚਲੋ ਬਹੁਤ ਸੋਹਣੀ ਲੱਗ ਰਿਹਾ ਕਿ ਖੇਤ ਆਪਾਂ ਨੂੰ। ਤੇ ਜੇਕਰ ਤੁਸੀਂ ਹੋਰ ਵੀ ਇਹ ਇੱਦਾਂ ਕੁਛ ਬਲੌਗ ਚਾਹੁੰਦੇ ਹੋ ਵੀ ਇਹੋ ਜਿਹੇ ਬਲੌਗ ਹੀ ਆਪਾਂ ਪਾਇਆ ਕਰੀਏ, ਹਨਾ ਜੀ, ਤਾਂ ਆਪਾਂ ਨੂੰ ਤੁਸੀਂ ਦੱਸ ਸਕਦੇ ਹੋ। ਆਪਾਂ ਤੁਹਾਨੂੰ ਰੋਜ਼ ਨਵੀਆਂ ਨਵੀਆਂ ਚੀਜ਼ਾਂ ਦਿਖਾਇਆ ਕਰਾਂਗੇ, ਟਿਪਸ ਦਿਖਾਇਆ ਕਰਾਂਗੇ। ਉਹ ਦੇਖੋ ਉਧਰ ਹੁਣ ਬਾਈ ਸਪਰੇਅ ਛਿੜਕ ਰਹੇ ਨੇ ਕਣਕ 'ਚੋਂ ਖੜੇ। ਖੇਤ ਆਇਆ ਹੋਇਆ ਬਾਈ ਹੁਣ। ਤੇ ਆਹ ਖਾਲ ਵੀ ਪੱਕਾ ਕਰਤਾ, ਪਹਿਲਾਂ ਕੱਚਾ ਹੁੰਦਾ ਸੀ, ਹੁਣ ਹੀ ਕੀਤਾ ਇਹ। ਪਹਿਲਾਂ ਐਦਾਂ ਸੀ ਕੁਛ, ਤੇ ਇੱਧਰੋਂ ਹੁਣ ਇੱਧਰੋਂ ਮੈਂ ਪੱਕਾ ਕਰਤਾ। ਹੈ ਤੇ ਆਏ ਸੀ ਆਪਾਂ। ਤੇ ਡੇਕਾਂ ਵੀ ਅੱਜ ਇਹ ਖਾਲ ਵੀ ਖਾਲੀ ਪਿਆ ਇੱਧਰ, ਮੈਨੂੰ ਲੱਗਦਾ ਅੱਜ ਆਈ ਨਹੀਂ ਵਾਰੀ। ਨਹੀਂ ਉਹਦਾ ਉਹ ਤਾਂ ਉਹ ਚੀਜ਼ ਤਾਂ ਨਾ ਭਰੀ ਹੁੰਦੀ ਆ, ਉਹ ਵਾਲਾ ਲੱਗ ਗਿਆ, ਖਾਲੀ ਪਿਆ, ਕਣਕ ਨੂੰ ਪਾਣੀ ਵੀ ਨਹੀਂ ਲੱਗਿਆ। ਡੇਕਾਂ ਦੇਖ ਸਕਦੇ ਹੋ ਜਿਹੜੀਆਂ ਤੁਹਾਨੂੰ ਆਪਾਂ ਦਿਖਾਈਆਂ ਸੀ, ਜਿਹੜੇ ਆਪਾਂ ਨੂੰ ਪਹਿਲਾਂ ਪੁਰਾਣੇ ਦੇਖਦੇ ਆ ਰਹੇ ਆ, ਬਸ 7 ਕੁ ਮਹੀਨੇ ਪੁਰਾਣੀਆਂ ਆਪਾਂ ਦਿਖਾਈਆਂ ਸੀ। ਯਾਰ ਡੇਕਾਂ ਆਪਣੀਆਂ ਵਧੀਆ ਨਹੀਂ। ਤੇ ਆਹ ਤਾਂ ਵਧੀਆ ਹੋਈ ਜਾਂਦਾ ਗਾ। ਜੇ ਕਿਸੇ ਭਾਈ ਨੂੰ ਆਹ ਚੀਜ਼ ਪਤਾ, ਆਪਾਂ ਨੂੰ ਆਹ ਦੱਸੋ ਕੀ ਹੁੰਦਾ। ਆਪਾਂ ਨੂੰ ਕਮੈਂਟਾਂ 'ਚ ਦੱਸਿਓ ਵੀ ਆਹ ਕਿਹੜੀ ਕੀ ਚੀਜ਼ ਹੁੰਦੀ ਹੈ। ਇੱਥੋਂ ਇਹ ਐਸ ਲੋਟ ਹੁੰਦਾ ਸੀ ਲੰਬਾ ਮਾੜਾ ਜਿਹਾ, ਬਸ ਐਂ ਐਡੀ ਕੁ ਚੀਜ਼ ਸੀ, ਐਡੀ ਕੁ। ਇਹ ਟੁੱਟ ਗਈ ਆ ਹੁਣ। ਤੇ ਦੇਖ ਸਕਦੇ ਹੋ ਕੁਛ ਇਹ ਆਪਾਂ ਨੂੰ ਜ਼ਰੂਰ ਦੱਸਿਓ ਕੀ ਹੁੰਦਾ। ਇਹਦੇ ਅੰਦਰ ਪਾਣੀ ਹੁੰਦਾ, ਤੁਹਾਨੂੰ ਇੰਨਾ ਦੱਸਤਾ, ਬਸ ਹਿੰਟ ਦੇਤਾ। ਪੁਰਾਣੀਆਂ ਚੀਜ਼ਾਂ ਯਾਰ ਕੋਈ ਰੱਖ ਨਹੀਂ ਰਿਹਾ ਅੱਜ ਕੱਲ੍ਹ, ਖਤਮ ਹੋ ਰਹੀਆਂ, ਮੋਟਰਾਂ ਆ ਗਈਆਂ, ਬਹੁਤ ਕੁਝ ਬਦਲ ਗਿਆ। ਇਸੇ ਲਈ ਕਹਿੰਦੇ ਆ ਵੀਰੋ, ਪੰਜਾਬ ਨਾ ਛੱਡੋ, ਆਪਣੇ ਪੰਜਾਬ 'ਚ ਹੀ ਰਹੋ। ਨੌਕਰੀ ਕਰਨੀ ਉਰੇ ਕਰ ਲਓ, ਬਾਹਰ ਤਾਂ ਕੁਛ ਰੱਖਿਆ ਨਹੀਂ। ਐਵੇਂ ਲੱਗਦਾ ਬਾਹਰ ਵਗ ਗਏ ਵੀ ਐਂ ਆਪਾਂ ਨੂੰ ਹੁੰਦਾ ਮੁੰਡਾ ਬਾਹਰ ਆ ਗਿਆ ਹੋਇਆ ਆਪਣਾ। ਬਾਹਰ ਕੁਛ ਨਹੀਂ ਹੈਗਾ, ਟੋਇਲਟਾਂ ਸਾਫ਼ ਕਰਦੇ ਆ, ਕੋਈ ਹੋਟਲ 'ਚ ਲੱਗਾ ਬਰਤਨ ਸਾਫ਼ ਕਰਦਾ, ਕੰਮ ਤਾਂ ਇਹੀ ਉਰੇ ਕਰ ਲਓ। ਪਰ ਮੈਂ ਇੱਕ ਗੱਲ ਦੱਸਾਂ, ਉਰੇ ਆਪਣੇ ਲੋਕ ਨਾ ਤਾਨੇ ਮਾਰਦੇ ਆ ਵੀ ਉਹ ਦੇਖੋ ਉਹਨਾਂ ਦਾ ਮੁੰਡਾ ਬਰਤਨ ਮਾਂਜਦਾ। ਇੱਥੇ ਸਾਰੇ ਲੋਕ ਦੇਖਦੇ ਆ, ਬਾਹਰਲੇ ਦੇਸ਼ ਉਹਨਾਂ ਨੂੰ ਕੋਈ ਉੱਥੇ ਦੇਖਦਾ ਨਹੀਂ, ਉੱਥੇ ਉਹਨਾਂ ਨੂੰ ਕੋਈ ਝਿੜਕਣਾ ਨਹੀਂ, ਕਹਿਣਾ ਨਹੀਂ। ਇਸ ਕਰਕੇ ਲੋਕ ਬਾਹਰ ਜਾ ਰਹੇ ਨੇ। ਮੈਨੂੰ ਜਿੰਨੀ ਕੁ ਮੱਤ ਹੈ, ਮੈਨੂੰ ਇੰਨਾ ਕੁ ਮੈਂ ਤੁਹਾਨੂੰ ਦੱਸਤਾ। ਤੇ ਪੰਜਾਬ ਵਰਗੀ ਮੌਜ ਨਹੀਂ ਵੀਰੋ, ਮੈਂ ਤਾਂ ਹੀ ਕਹਿਣਾ ਬਸ ਪੰਜਾਬ ਤੋਂ ਬਾਹਰ ਨਾ ਜਾਓ, ਇੱਥੇ ਹੀ ਰਹੋ, ਖੇਤੀ ਕਰ ਲਓ। ਹੋਰ ਬਹੁਤ ਜੋਬਾਂ ਨੇ, IPS ਦੀ, IAS ਦੀ ਜੋ ਆਪਣੀਆਂ ਕੁਰਸੀਆਂ ਵਿਹਲੀਆਂ ਪਈਆਂ, ਬਾਹਰੋਂ ਭਈਏ ਆ ਕੇ ਆਪਣੀ ਸੀਟਾਂ ਰੋਕ ਰਹੇ ਨੇ। ਆਪਾਂ ਵੀ ਕੁਛ ਕਰੀਏ, ਆਪਣਾ ਵੀ ਆਪਦਾ ਪੰਜਾਬ ਦਾ ਨਾਂ ਚਮਕਾਈਏ ਤੇ ਕੁਛ ਇੱਦਾਂ ਦਾ ਕਰੋ ਵੀ ਦੁਬਾਰੇ ਸ਼ਾਨ ਬਣ ਜੇ ਪੰਜਾਬ ਦੀ। ਵੈਲਿਊ ਘੱਟ ਰਹੀ ਹੈ ਪੰਜਾਬ ਦੀ ਆਪਣੇ ਦੀ। ਆਪਣੇ ਵੱਡੇ ਮਹਾਰਾਜਾ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿੰਨਾ ਨਾਮ ਚਮਕਾਇਆ ਸੀ ਆਪਣੇ ਪੰਜਾਬ ਦਾ। ਤੇ ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੇਰੇ ਤੇ ਇਹੀ ਸੋਚ ਹੈ। ਤੇ ਹੋਰ ਦਿਖਾਉਣੇ ਤੁਹਾਨੂੰ, ਆਪਾਂ ਅੱਗੇ ਜਾਂਦੇ ਹਾਂ ਤੇ ਦਿਖਾਉਣੇ ਆ ਜੇਕਰ ਕੋਈ ਚੀਜ਼ ਮਿਲੂ। ਆਹ ਦੇਖੋ, ਇੱਥੇ ਵੀ ਮੈਂ ਲਾਈ ਹੋਈ ਇੱਕ ਬੇਰੀ। ਇੱਥੇ ਆਪਾਂ ਸਮਾਧ ਦੇ ਪਹਿਲਾਂ ਵੀ ਬਹੁਤ ਵੱਡੀ ਹੁੰਦੀ ਸੀ, ਇੱਥੇ ਬਹੁਤ ਵੱਡੀ ਬੇਰੀ ਹੁੰਦੀ ਸੀਗੀ। ਯਾਰ ਮੱਛਰ ਪੈ ਗਿਆ ਅੱਖ 'ਚ। ਬਹੁਤ ਵੱਡੀ ਬੇਰੀ ਹੁੰਦੀ ਸੀ, ਐਡੇ ਐਡੇ ਬੇਰ ਹੁੰਦੇ, ਬਹੁਤ ਸਵਾਦ ਹੁੰਦੇ ਸੀ। ਛੋਟਾ ਹੁੰਦਾ ਸੀ ਉਦੋਂ ਮੈਂ, ਸਵਾਦ ਹੁੰਦੇ ਸੀ ਵੈਸੇ ਉਹ ਬੇਰ। ਤੇ ਉਹ ਵੱਢਤੀ, ਫਿਰ ਅਸੀਂ ਇੱਕ ਹੋਰ ਲਾਤੀ ਇੱਥੇ, ਆਹ ਦੇਖ ਲਓ, ਹੋਰ ਲਾਤੀ ਇਹਦੇ ਬਦਲੇ ਆਪਾਂ ਉਹਨੂੰ ਵੱਢਤੀ। ਇਹਨੂੰ ਵੀ ਕਦੇ ਆਪਾਂ ਯਾਰ ਸਮਾਧ ਨੂੰ ਵੀ ਲੋਟ ਕਰਾਂਗੇ, ਵਧੀਆ ਐ ਪੂਰੀ ਘੈਂਟ ਬਣਾ ਦਾਂਗੇ, ਮਹਾਰਾਜ ਕਿਰਪਾ ਕਰੇ। ਕਣਕ ਵੀ ਐਡੀ ਐਡੀ ਹੋ ਗਈ ਆ, ਆਹ ਦੇਖੋ, ਇੱਥੋਂ ਤੱਕ ਆਉਣ ਲੱਗ ਗਈ, ਲੱਕ ਤੱਕ, ਲੱਕ ਵੀ ਟੱਪ ਗਈ ਵੈਸੇ ਤਾਂ, ਪੂਰੀ ਵਧੀਆ ਹੋ ਰਹੀ ਹੈ। ਆਹ ਦੇਖੋ, ਹੋ ਡਿੱਗ ਪਈ। ਤੁਹਾਨੂੰ ਪੱਕੀ ਦਿਖਾਉਣਾ ਮੈਂ, ਖੜ੍ਹ ਜਾ, ਪੱਕੀ ਭਲਕ ਦੇਵਾਂ।
ਕੁਛ ਐਵੇਂ ਇਹਨਾਂ ਦੇ ਅੰਦਰ ਵੀ ਨਿਕਲਦੇ ਆ। ਜਿਹੜੇ ਆ ਗੋਲ ਗੋਲ ਜਿਹੇ ਆ ਸੀ, ਜਿਵੇਂ ਆ ਸੀ ਕਣਕ, ਇਹ ਕਣਕ ਹੈ ਜਿਹੜੀ ਖਾਂਦੇ ਆਪਾਂ। ਤੇ ਜੇਕਰ ਆਪਣੇ ਬਲੌਗ ਵਧੀਆ ਲੱਗਦੇ ਆ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਮਿੱਤਰੋ, ਫੁੱਲ ਸਪੋਰਟ ਕਰਿਆ ਕਰੋ ਆਪਾਂ ਨੂੰ। ਜੋ ਕਿ ਇੱਕ ਨਾ ਇਹ ਰੋਜ਼ ਰੋਜ਼ ਤਾਂ ਨਹੀਂ ਗੇੜਾ ਵੱਜਦਾ, ਆਪਣਾ ਖੇਤ ਬਹੁਤ ਦੂਰ ਆ। ਇੱਧਰ ਹੁਣ ਜਿਹੜਾ ਪਿੰਡ ਆ ਗਿਆ, ਇਹ ਛੋਟੇ ਕੋਠੇ ਆ ਗਏ, ਇੱਧਰ ਆਏ ਵੱਡੇ ਕੋਠੇ ਆ ਗਏ, ਠੀਕ ਹੈ। ਇੱਧਰ ਆਪਣਾ ਪਿੰਡ ਆ, ਉਹ ਜਿਹੜੀ ਚੀਜ਼ ਹੈ ਨਾ, ਉਹ ਰੇਲ ਗੱਡੀ ਤੋਂ ਪਾਰ ਕਿਲੋਮੀਟਰ ਤਾਂ ਹੋਈ ਯਾਰ ਆਪਣੇ ਘਰ ਤੋਂ ਲੈ ਕੇ, ਊਂ ਨਹੀਂ ਆਪਣੇ ਪਿੰਡ ਤੋਂ, ਆਪਣੇ ਘਰ ਤੋਂ ਲੈ ਕੇ ਕਿਲੋਮੀਟਰ ਤਾਂ ਹੋਊਗਾ, ਅੱਧਾ ਕਿਲੋਮੀਟਰ। ਤਾਂ ਕਰਕੇ ਐਂ ਰੋਜ਼ ਗੇੜਾ ਲੱਗਦਾ ਨਹੀਂ, ਸਾਈਕਲ ਤੇ ਆਉਣਾ। ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਦੇ ਮਾਹੌਲ ਨਾਲ ਜਵਾਕਾਂ ਦਾ ਦਮ ਚੜ੍ਹ ਜਾਂਦਾ। ਤੇ ਮੈਂ ਤਾਂ ਇਹੀ ਕਹਿਣਾ, ਵਰਜਿਸ਼ ਕਰਿਆ ਕਰੋ। ਇੱਕ ਨਾ ਸਾਡੇ ਸੂਏ ਤੋਂ ਇੱਕ ਚੀਜ਼ ਦੀ ਕਮੀ ਹੋ ਗਈ, ਜਦੋਂ ਆਉਂਦੇ ਸੀ ਫੁੱਲ ਰੌਣਕ ਹੁੰਦੀ ਸੀ, ਉਹ ਚੀਜ਼ ਦੀ ਹੁਣ ਕਮੀ ਆਈ ਹੈ ਆਪਣੇ। ਉਹ ਉੱਥੇ ਤੁਹਾਨੂੰ ਦਿਖਾਊਂ ਮੈਂ, ਉਹ ਸੀ ਉਹ ਪਿਆ ਜਿਹੜਾ, ਇਹ ਖੜ੍ਹ ਜਾਓ ਇੱਕ ਮਿੰਟ, ਇਹ ਉਹ ਸੀ ਜਿਹੜਾ ਉਹ ਵੱਢਿਆ ਪਿਆ, ਡਿੱਗਿਆ ਪਿਆ ਹੈਗਾ। ਉੱਥੇ ਨਾ ਬਹੁਤ ਵੱਡਾ ਬੋਹੜ ਹੁੰਦਾ ਸੀਗਾ, ਉਹ ਟੁੱਟ ਗਿਆ, ਹਨੇਰੀ ਆਈ ਸੀ ਫੁੱਲ, ਹਨੇਰੀ ਫੁੱਲ ਤੇਜ਼ ਆਈ ਸੀ ਤੇ ਉਹ ਤਾਂ ਕਰਕੇ ਡਿੱਗ ਗਿਆ, ਬਹੁਤ ਵੱਡਾ ਸੀਗਾ ਯਾਰ। ਇੱਧਰ ਵੀ ਕਣਕ ਪੂਰੀ ਘੈਂਟ ਹੋ ਰਹੀ ਹੈ। ਜੇਕਰ ਅੱਜ ਦਾ ਆਪਣਾ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਮਿੱਤਰੋ। ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਬਲੌਗ ਦੇ ਵਿੱਚ ਬਣਾਉਣ ਸਮੇਂ ਕੋਈ ਉੱਚਾ ਨੀਵਾਂ ਬੋਲਿਆ ਜਾਂਦਾ ਤਾਂ ਮਾਫੀ ਚਾਹੁੰਦੇ ਆ। ਤੇ ਅੱਜ ਦਾ ਬਲੌਗ ਵਧੀਆ ਲੱਗਿਆ ਤਾਂ ਧੰਨਵਾਦ ਜੀ ਤੁਹਾਡਾ। ਮਿਸਟੇਕ ਹੋਈ ਤਾਂ ਬਲੌਗ ਦੇ ਵਿੱਚ ਕੋਈ ਆਪਾਂ ਨੂੰ ਦੱਸਣਾ।